ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਅਪਾਇੰਟਮੈਂਟਾਂ ਬਾਰੇ, ਕਿ ਅਪਾਇੰਟਮੈਂਟਾਂ ਜਿਹੜੀਆਂ ਵਾ ਨਵੀਆਂ ਵਾ, ਜਿਹੜੀਆਂ ਆਪਾਂ ਮਿਲਦੀਆਂ ਪਈਆਂ ਅਪਾਇੰਟਮੈਂਟਾਂ, ਜਿਨ੍ਹਾਂ ਨੇ ਬੁੱਕ ਕੀਤੀਆਂ ਸੀ ਜੁਲਾਈ 'ਚ, ਅਗਸਤ 'ਚ, ਠੀਕ ਹੈ, ਉਹ ਬੁੱਕ ਕੀਤੀਆਂ ਸੀ, ਤੇ ਅਪਾਇੰਟਮੈਂਟਾਂ ਮਿਲਣੀਆਂ ਜਿਹੜੀਆਂ ਵਾ ਕਿੱਥੋਂ ਤੱਕ ਮਿਲ ਗਈਆਂ, ਮਤਲਬ ਕਿ ਕਿੰਨਾ ਰੈਫਰੈਂਸ ਨੰਬਰ Clear ਕਰਤਾ ਵਾ, ਕਿਉਂਕਿ Vfs ਜਿਹੜਾ ਵਾ ਉਹ ਪਟਾਕੇ ਪਾਈ ਜਾਂਦਾ ਵਾ, ਅਪਾਇੰਟਮੈਂਟਾਂ ਠਾਹ ਤੇ ਠਾਹ ਦੇਈ ਜਾਂਦਾ ਵਾ। ਇਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਤੇ ਨਾਲ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਨਵੀਆਂ ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਕਦੋਂ, ਮਤਲਬ ਕਿ ਆਪਾਂ ਕਹਿ ਲਈਏ ਓਪਨ ਤਾਂ ਚਲੋ ਹੈਗੀਆਂ ਹੀ ਉਹ, ਤੇ ਉਹ ਮਤਲਬ ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲ ਗਿਆ ਵਾ ਉਹਨਾਂ ਨੂੰ ਅਪਾਇੰਟਮੈਂਟ ਕਦੋਂ ਤੱਕ ਮਿਲੂਗੀ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਕਿ ਅਪਾਇੰਟਮੈਂਟ ਕਦੋਂ ਤੱਕ ਮਿਲੂਗੀ ਤੇ ਕਦੋਂ ਦੀ ਅਪਾਇੰਟਮੈਂਟ ਮਿਲੂਗੀ। ਤੇ ਜਿਨ੍ਹਾਂ ਨੇ ਪਹਿਲਾਂ ਅਪਾਇੰਟਮੈਂਟਾਂ ਭਰੀਆਂ ਸੀ ਜਨਵਰੀ ਆਪਾਂ ਜੁਲਾਈ ਅਗਸਤ 'ਚ ਅਪਾਇੰਟਮੈਂਟਾਂ ਜਿਨ੍ਹਾਂ ਨੇ ਭਰੀਆਂ ਸੀ, ਉਹਨਾਂ ਨੂੰ ਅਪਾਇੰਟਮੈਂਟਾਂ ਕਦੋਂ ਦੀਆਂ ਮਿਲ ਰਹੀਆਂ ਵਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ, ਠੀਕ ਆ। ਤੇ ਇੱਕ ਮੇਨ ਜਿਹੜਾ ਟੌਪਿਕ ਵਾ ਫੈਮਿਲੀ ਵਾਲੀਆਂ ਅਪਾਇੰਟਮੈਂਟਾਂ, ਫੈਮਿਲੀ ਵਾਲੀਆਂ ਅਪਾਇੰਟਮੈਂਟਾਂ ਕਦੋਂ ਓਪਨ ਹੋਣਗੀਆਂ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ। ਕਰਦੇ ਹਾਂ video start, but video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡੈਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਕਿੰਨਾ ਰੈਫਰੈਂਸ ਨੰਬਰ ਜਿਹੜਾ ਵਾ Clear ਕਰਤਾ ਵਾ Vfs ਨੇ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਠੀਕ ਆ। ਤੇ ਜਿਨ੍ਹਾਂ ਨੂੰ ਨਹੀਂ ਮਿਲੀਆਂ, ਮਤਲਬ ਕਿ ਜਿਨ੍ਹਾਂ ਨੇ ਅਪਾਇੰਟਮੈਂਟਾਂ ਭਰੀਆਂ ਹੈਗੀਆਂ ਸੀ ਤੇ ਰੈਫਰੈਂਸ ਨੰਬਰ ਵੀ ਥੋੜ੍ਹਾ ਹੀ, ਪਰ ਅਪਾਇੰਟਮੈਂਟਾਂ ਨਹੀਂ ਮਿਲੀਆਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਨਾ ਮਿਲਣ ਦਾ ਕਾਰਨ ਕੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਚਾਰ ਸਾਢੇ ਚਾਰ ਲੱਖ ਅਪਾਇੰਟਮੈਂਟ ਜਿਹੜਾ ਰੈਫਰੈਂਸ ਨੰਬਰ ਆ ਉਹਨਾਂ ਨੇ Clear ਜਿਹੜਾ ਵਾ ਨਾਰਮਲੀ ਗੱਲ ਵਾ ਕਰਤਾ ਵਾ। ਤੇ ਅਪਾਇੰਟਮੈਂਟਾਂ ਮਿਲਣ ਕਦੋਂ ਦੀ ਰਹੀਆਂ ਵਾ? ਮਿਲਦੀਆਂ ਵਾ ਦਸੰਬਰ ਦੀਆਂ, ਦਸੰਬਰ ਦੇ ਲਾਸਟ ਦੀਆਂ, ਜਨਵਰੀ ਤੇ ਜਨਵਰੀ ਦੇ ਲਾਸਟ ਦੀਆਂ, ਠੀਕ ਆ। ਮਤਲਬ ਕਿ ਜਨਵਰੀ ਦੇ ਮਹੀਨੇ ਦੀਆਂ ਅਪਾਇੰਟਮੈਂਟਾਂ ਜਾਂ ਦਸੰਬਰ ਦੇ ਮਹੀਨੇ ਦੀਆਂ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲ ਰਹੀਆਂ ਵਾ ਜਾਂ ਮਿਲੀਆਂ ਵਾ ਬੜੇ ਵੀਰਾਂ ਭਰਾਵਾਂ ਨੂੰ। ਪਰ ਹੁਣ ਵੀਰ ਭਰਾ, ਕਈ ਵੀਰ ਭਰਾ ਟੈਨਸ਼ਨ 'ਚ ਹੈਗੇ ਆ ਕਿ ਸਾਨੂੰ ਅਪਾਇੰਟਮੈਂਟ ਨਹੀਂ ਮਿਲੀ, ਸਾਡਾ ਰੈਫਰੈਂਸ ਨੰਬਰ ਵੀ ਇੱਕ ਲੱਖ ਵਾ ਜਾਂ ਡੇਢ ਲੱਖ ਵਾ ਜਾਂ ਢਾਈ ਲੱਖ ਵਾ, ਤੁਸੀਂ ਕਹਿ ਰਹੇ ਜੇ ਕਿ ਰੈਫਰੈਂਸ ਨੰਬਰ Clear ਕਰਤਾ ਵਾ ਸਾਢੇ ਚਾਰ ਲੱਖ, ਠੀਕ ਆ।
ਸਾਢੇ ਚਾਰ ਲੱਖ ਤੁਸੀਂ Clear ਕਰਤਾ ਵਾ, ਪਰ ਸਾਨੂੰ ਤਾਂ ਅਪੁਆਇੰਟਮੈਂਟ ਮਿਲੀ ਨਹੀਂ। ਉਹਦਾ ਕਾਰਨ ਕੀ, ਉਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹਦਾ ਸਿਰਫ ਤੇ ਸਿਰਫ ਇੱਕ ਹੀ ਕਾਰਨ ਵਾ ਕਿ ਜਦੋਂ ਜਿਹੜਾ ਤੁਹਾਡਾ ਵਾ ਨੂਲਾ ਔਸਤਾ ਅਪਡੇਟ ਨਹੀਂ ਹੈਗਾ, ਉਦੋਂ ਤੁਹਾਨੂੰ ਅਪੁਆਇੰਟਮੈਂਟ ਨਹੀਂ ਮਿਲਣੀ, ਠੀਕ ਹੈ। ਨਾ ਹੀ ਉਹ ਕੋਈ ਮੇਲ ਪਾਉਂਦੇ ਆ ਅਤੇ ਨਾ ਹੀ ਕੁਝ ਦੱਸਦੇ ਆ। ਉਹ ਤੁਹਾਡਾ ਰੈਫਰੈਂਸ ਨੰਬਰ ਉਂਝ ਹੀ ਟਪਾ ਦਿੰਦੇ ਆ, ਨਾ ਤੁਹਾਨੂੰ ਕੁਝ ਦੱਸਦੇ ਆ। ਪਹਿਲਾਂ ਕੀ, ਪਹਿਲਾਂ ਕਈਆਂ ਨੂੰ ਦੱਸ ਵੀ ਦਿੰਦੇ ਆ, ਕਈਆਂ ਨੂੰ ਅਪੁਆਇੰਟਮੈਂਟ ਵੀ ਮਿਲ ਜਾਂਦੀ ਆ ਕਿ ਤੁਹਾਡਾ ਭਾਵੇਂ ਨੂਲਾ ਔਸਤਾ ਜਿਹੜਾ ਦੂਜਾ ਵਾ ਅਪਡੇਟ ਨਹੀਂ ਆ, ਅਪੁਆਇੰਟਮੈਂਟ ਮਿਲ ਜਾਂਦੀ ਆ। ਅਤੇ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਫਾਈਲ ਜਮ੍ਹਾਂ ਕਰਾਉਣ ਜਾਂਦੇ ਆ, ਉਦੋਂ ਰਿਜੈਕਸ਼ਨ ਹੋ ਜਾਂਦੀ ਹੈ, ਜਾਂ ਜਦੋਂ ਫਾਈਲ ਜਮ੍ਹਾਂ ਹੋ ਜਾਂਦੀ ਹੈ ਉਸ ਤੋਂ ਬਾਅਦ ਉਹਨਾਂ ਨੂੰ ਮੇਲ ਆ ਜਾਂਦੀ ਕਿ ਤੁਹਾਡਾ ਨੂਲਾ ਔਸਤਾ ਅਪਡੇਟ ਨਹੀਂ ਹੈ, ਇਹਨੂੰ ਪਹਿਲਾਂ ਅਪਡੇਟ ਕਰਾਓ। ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਉਹਨਾਂ ਦਾ ਸਿਰਫ ਸਿਰਫ ਇੱਕ ਹੀ ਕਾਰਨ ਵਾ ਕਿ ਜਿਹੜੀ ਵਾ ਤੁਹਾਡਾ ਨੂਲਾ ਔਸਤਾ ਅਪਡੇਟ ਨਾ ਹੋਣ ਦੇ ਕਾਰਨ ਤੁਹਾਨੂੰ ਅਪੁਆਇੰਟਮੈਂਟ ਜਿਹੜੀ ਵਾ ਨਹੀਂ ਮਿਲ ਰਹੀ, ਠੀਕ ਹੈ। ਹੁਣ ਵੀਰ ਭਰਾ ਸੋਚਦੇ ਹੋਣੇ ਕਿ ਅਪੁਆਇੰਟਮੈਂਟ ਅਸੀਂ ਆਪਣਾ ਨੂਲਾ ਔਸਤਾ ਕੰਟਰੋਲ ਕਿਵੇਂ ਕਰ ਸਕਦੇ ਹਾਂ। ਪਹਿਲਾਂ ਤਾਂ ਕੰਟਰੋਲ ਕਰ ਸਕਦੇ ਸੀ, Vfs ਵਾਲਿਆਂ ਦਾ ਕਸਟਮਰ ਕੇਅਰ ਨੰਬਰ ਹੈਗਾ ਸੀ, ਉੱਥੇ ਕਾਲ ਕਰੀ ਸੀ, ਆਪਾਂ ਨੂੰ ਦੱਸ ਦਿੰਦੇ ਹੁੰਦੇ ਸੀ। ਹੁਣ ਇਹਦਾ ਵੀ ਕੋਈ ਵੀ ਹੱਲ ਨਹੀਂ ਹੈ। ਜੇਕਰ ਤੁਹਾਨੂੰ ਕੋਈ ਉਹਨਾਂ ਦੀ ਮੇਲ ਲੱਭਦੀ ਉਹ 'ਤੇ ਮੇਲ ਕਰਕੇ ਵੇਖ ਲਓ, ਜੇਕਰ ਤੁਹਾਨੂੰ ਕੋਈ ਰਿਸਪੋਂਸ ਆਉਂਦਾ ਵਾ ਉਹਨਾਂ ਵੱਲੋਂ। ਉਸ ਤੋਂ ਬਗੈਰ ਦਾ ਵੀ ਕੋਈ ਹੱਲ ਨਹੀਂ ਹੈਗਾ, ਠੀਕ ਆ। ਅਤੇ ਅਪੁਆਇੰਟਮੈਂਟ ਜਿਹੜੀਆਂ ਮਿਲਦੀਆਂ ਪਈਆਂ ਵਾ, ਉਹ ਮਿਲਦੀਆਂ ਪਈਆਂ ਵਾ ਦਸੰਬਰ ਦਸੰਬਰ ਦੇ ਲਾਸਟ ਦੀਆਂ ਅਤੇ ਜਨਵਰੀ ਦੇ ਪਹਿਲੇ, ਦੂਜੇ, ਤੀਜੇ, ਚੌਥੇ ਹਫ਼ਤੇ, ਮਤਲਬ ਕਿ ਜਨਵਰੀ ਦੇ ਸਾਰੇ ਮਹੀਨੇ ਦੇ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲ ਗਈਆਂ। ਸਲੋਟ ਤਕਰੀਬਨ ਤਕਰੀਬਨ ਜਨਵਰੀ ਦੇ ਮਹੀਨੇ ਦੇ ਸਾਰੇ ਬੁੱਕ ਹੋ ਗਏ ਆ ਅਤੇ ਉਹਨਾਂ ਨੇ ਜਿਹੜੇ ਰੈਫਰੈਂਸ ਨੰਬਰ ਆ ਸਾਢੇ ਚਾਰ, ਚਾਰ, ਸਾਢੇ ਚਾਰ ਲੱਖ ਜਿਹੜਾ ਵਾ ਉਹ Clear ਕਰਤਾ ਵਾ ਰੈਫਰੈਂਸ ਨੰਬਰ, ਕਿ ਅਪੁਆਇੰਟਮੈਂਟ ਜਿਹੜੀਆਂ ਵਾ ਭੇਜਤੀਆਂ ਵਾ, ਠੀਕ ਆ। ਹੁਣ ਕਈ ਵੀਰ ਭਰਾ ਕਹਿੰਦੇ ਆ ਕਿ ਜਿਨ੍ਹਾਂ ਦੇ ਸਾਢੇ ਚਾਰ ਲੱਖ ਰੈਫਰੈਂਸ ਨੰਬਰ ਸੀ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਜਨਵਰੀ ਦੀਆਂ ਮਿਲ ਰਹੀਆਂ ਵਾ, ਸਾਡਾ ਤਾਂ ਰੈਫਰੈਂਸ ਨੰਬਰ ਹੀ ਸੱਤ ਲੱਖ ਵਾ, ਸਾਢੇ ਸੱਤ ਲੱਖ ਵਾ। ਹੁਣ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਨੇ ਕਿ ਰੈਫਰੈਂਸ ਨੰਬਰ, ਹੁਣ ਮੰਨ ਲਓ ਜੇ ਕੋਈ ਨਵਾਂ ਵੀਰ ਭਰਾ ਅਪਲਾਈ ਕਰਦਾ ਵਾ ਅਪੁਆਇੰਟਮੈਂਟ, ਉਹਨੂੰ ਰੈਫਰੈਂਸ ਨੰਬਰ ਕਿੰਨਾ ਮਿਲ ਰਿਹਾ ਵਾ? ਸੱਤ ਲੱਖ ਅਠੱਤੀ ਹਜ਼ਾਰ ਪਲੱਸ ਰੈਫਰੈਂਸ ਨੰਬਰ ਇਸ ਟਾਈਮ 'ਤੇ ਜਿਹੜਾ ਵਾ ਮਿਲ ਰਿਹਾ ਵਾ, ਜਿਨ੍ਹਾਂ ਨੇ ਨਵੀਂ ਕੋਈ ਅਪੁਆਇੰਟਮੈਂਟ ਬੁੱਕ ਕਰਨੀ ਆ, ਠੀਕ ਆ। ਕਿਸੇ ਨੂੰ ਸਾਢੇ ਛੇ ਲੱਖ ਪਹਿਲਾਂ ਮਿਲੇ ਸੀ, ਪਰ ਹੁਣ ਜਿਹੜਾ ਅਪੁਆਇੰਟਮੈਂਟ ਬੁੱਕ ਕਰਦਾ ਵਾ ਉਹਨੂੰ ਸੱਤ ਲੱਖ ਅਠੱਤੀ ਹਜ਼ਾਰ ਪਲੱਸ ਰੈਫਰੈਂਸ ਨੰਬਰ ਜਿਹੜਾ ਵਾ ਮਿਲ ਰਿਹਾ ਵਾ, ਠੀਕ ਆ। ਹੁਣ ਪਰ ਵੀਰ ਭਰਾ ਇਹ ਵੀ ਡਰ ਗਿਆ ਕਿ ਹਾਂ ਸਾਨੂੰ ਮਤਲਬ ਕਿ ਸਾਡਾ ਆਪਾਂ ਕਹਿ ਲਈਏ ਕਿ ਸਾਨੂੰ ਅਪੁਆਇੰਟਮੈਂਟ ਕਦੋਂ ਤੱਕ ਮਿਲੂਗੀ। ਤਕਰੀਬਨ ਤਕਰੀਬਨ ਆਪਾਂ ਲਾ ਲਈਏ ਕਿ ਜਿਹੜੇ ਹੁਣ ਜਿਨ੍ਹਾਂ ਦੇ ਨਵੀਆਂ ਅਪੁਆਇੰਟਮੈਂਟਾਂ ਬੁੱਕ ਕੀਤੀਆਂ ਵਾ, ਇਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਮਿਲਣੀਆਂ ਵਾ, ਇਹ ਮਿਲਣੀਆਂ ਵਾ ਫਰਵਰੀ, ਮਾਰਚ ਅਤੇ ਅਪ੍ਰੈਲ, ਇਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਅਪੁਆਇੰਟਮੈਂਟ ਆ ਉਹ ਜ਼ਰੂਰ ਮਿਲੂਗੀ, ਮਿਲਣ ਦੇ ਚਾਂਸ ਹੈਗੇ ਆ ਜੇਕਰ ਤੁਹਾਡਾ ਸਾਰਾ ਕੁਝ ਸਹੀ ਹੈਗਾ ਵਾ। ਹਾਲੇ ਪਰ ਜਿਹੜਾ Vfs ਵਾਲਿਆਂ ਨੇ Clear ਕੀਤਾ ਵਾ, ਉਹ ਸਿਰਫ ਤੇ ਸਿਰਫ Clear ਕੀਤਾ ਵਾ ਜਿਨ੍ਹਾਂ ਨੇ ਪਹਿਲਾਂ ਬੁੱਕ ਕੀਤੀਆਂ ਸੀ ਅਪੁਆਇੰਟਮੈਂਟਾਂ। ਹੁਣ ਜਿਨ੍ਹਾਂ ਨੇ ਬੁੱਕ ਕੀਤੀਆਂ ਵਾ, ਨਵੀਆਂ ਬੁੱਕ ਕੀਤੀਆਂ ਵਾ, ਉਹਨਾਂ ਦਾ ਹਾਲੇ ਕੁਝ ਵੀ ਨਹੀਂ ਆਪਾਂ ਮਤਲਬ ਕਿ ਨਵੀਂ ਅਪਡੇਟ ਆਈ। ਪਰ ਜਿਨ੍ਹਾਂ ਨੇ ਪਹਿਲਾਂ ਪੁਰਾਣੀਆਂ ਬੁੱਕ ਕੀਤੀਆਂ ਸੀ, ਉਹਨਾਂ ਨੂੰ ਜਿਹੜੀਆਂ ਵਾ ਅਪੁਆਇੰਟਮੈਂਟਾਂ ਮਿਲੀ ਜਾਂਦੀਆਂ ਵਾ ਜਾਂ ਮਿਲ ਗਈਆਂ ਵਾ, ਜਾਂ ਉਹਨਾਂ ਨੇ ਤਕਰੀਬਨ ਤਕਰੀਬਨ ਸਾਰਾ ਜਿਹੜਾ ਵਾ ਓਕੇ ਕਰ ਦਿੱਤਾ ਵਾ, Clear ਕਰਤਾ ਵਾ, ਮਤਲਬ ਕਿ ਅਪੁਆਇੰਟਮੈਂਟਾਂ ਦੇਈ ਜਾਂਦੇ ਪਏ ਆ, ਠੀਕ ਆ। ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲ ਚੁੱਕੇ ਵਾ, ਉਹ ਬਸ ਵੇਟ ਕਰੋ। ਜਿਨ੍ਹਾਂ ਦਾ ਭਾਵੇਂ ਸੱਤ ਲੱਖ ਆ, ਭਾਵੇਂ ਸੱਤ ਲੱਖ ਵੀਹ ਹਜ਼ਾਰ ਵਾ, ਭਾਵੇਂ ਸੱਤ ਲੱਖ ਤੀਹ ਹਜ਼ਾਰ ਵਾ, ਤੁਹਾਨੂੰ ਅਪੁਆਇੰਟਮੈਂਟ ਮਿਲਣੀ ਹੀ ਮਿਲਣੀ ਵਾ। ਪਰ ਜੇਕਰ ਤੁਹਾਡਾ ਨੂਲਾ ਔਸਤਾ ਵੈਲਿਡ ਹੋਇਆ, ਜਿਹਨੂੰ ਆਪਾਂ ਕਹਿ ਦਿੰਦੇ ਆ ਅਪਡੇਟ ਹੋਇਆ, ਮਤਲਬ ਕਿ ਚਲੋ ਵੈਲਿਡ ਨਾ ਨਾ ਵੈਲਿਡ ਹੋਣਾ ਵੱਖਰੀ ਗੱਲ ਆ, ਮੇਨ ਚੀਜ਼ ਆ ਕਿ ਅਪਡੇਟ ਹੋਵੇ ਤੁਹਾਡਾ ਨੂਲਾ ਓਸਤਾ। ਜੇਕਰ ਤੁਹਾਡਾ ਨੂਲਾ ਓਸਤਾ ਅਪਡੇਟ ਹੋਇਆ ਫਿਰ ਤੁਹਾਨੂੰ ਅਪੁਆਇੰਟਮੈਂਟ ਮਿਲਣੀ ਆ, ਪਰ ਜੇਕਰ ਤੁਹਾਡਾ ਨੂਲਾ ਓਸਤਾ ਅਪਡੇਟ ਨਾ ਹੋਇਆ ਤੁਹਾਨੂੰ ਅਪੁਆਇੰਟਮੈਂਟ ਨਹੀਂ ਮਿਲਣੀ। ਆਪਾਂ ਕਹਿ ਲਈਏ ਕਿ ਮਿਲਣ ਦੇ ਚਾਂਸ ਜਿਹੜੇ ਆ ਉਹ ਘੱਟ ਜਾਂਦੇ ਆ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਮੇਨ ਟੌਪਿਕ ਬਾਰੇ। ਵੀਰ ਭਰਾ ਹੁਣ ਸੋਚਦੇ ਹੋਣੇ ਕਿ ਆਵਾਜ਼ ਥੋੜ੍ਹੀ ਜਿਹੀ ਚੇਂਜ ਹੋਈ ਆ, ਮੇਰਾ ਨਾ ਗਲਾ ਖਰਾਬ ਹੋਇਆ ਜਿਸ ਕਰਕੇ ਜਿਹੜੀ ਵਾ ਆਵਾਜ਼ ਥੋੜ੍ਹੀ ਮੇਰੀ ਚੇਂਜ ਹੋਈ ਆ, ਇਹਦੇ ਕਰਕੇ ਮੈਂ ਤੁਹਾਡੇ ਕੋਲ ਮਾਫੀ ਮੰਗਦਾ, ਥੋੜ੍ਹੀ ਜਿਹੀ ਆਵਾਜ਼ ਸੌਰੀ। ਚਲੋ ਆਪਾਂ ਕਰਦੇ ਹਾਂ ਕੰਟੀਨਿਊ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਫੈਮਿਲੀ ਅਪੁਆਇੰਟਮੈਂਟਾਂ ਬਾਰੇ ਕਿ ਫੈਮਿਲੀ ਵਾਲੀਆਂ ਅਪੁਆਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ। ਬੜੇ ਵੀਰ ਭਰਾ ਵੇਟ ਕਰ ਲਿਆ ਜਿਨ੍ਹਾਂ ਦੇ ਫੈਮਿਲੀ ਦੇ ਪੇਪਰ ਨਿਕਲੇ ਪੈ ਰਹੇ ਆ ਪਰ ਅਪੁਆਇੰਟਮੈਂਟਾਂ ਨਹੀਂ ਮਿਲ ਰਹੀਆਂ। ਫੈਮਿਲੀ ਵਾਲੀਆਂ ਜਿਹੜੀਆਂ ਅਪੁਆਇੰਟਮੈਂਟਾਂ ਵਾ ਇਹ ਓਪਨ ਜਿਹੜਾ ਹੋਣੀਆਂ ਵਾ, ਇਹ ਆਪਾਂ ਕਹਿ ਲਈਏ ਕਿ ਪਹਿਲਾਂ ਤਾਂ ਕਹਿ ਰਿਹਾ ਸੀ ਕਿ ਅਕਤੂਬਰ ਵਿੱਚ ਓਪਨ ਹੋਣੀਆਂ ਵਾ, ਠੀਕ ਹੈ, ਪਰ ਅਕਤੂਬਰ ਸਾਰਾ ਲੰਘ ਗਿਆ ਪਰ ਅਪੁਆਇੰਟਮੈਂਟਾਂ ਓਪਨ ਨਹੀਂ ਹੋਈਆਂ। ਉਸ ਤੋਂ ਬਾਅਦ ਕਹਿ ਰਹੇ ਸੀ ਕਿ ਆਹ ਹਫਤੇ ਦੇ ਮਤਲਬ ਕਿ ਲਾਸਟ ਤੱਕ ਸ਼ਨੀਵਾਰ, ਮਤਲਬ ਕਿ ਕੱਲ੍ਹ ਅਪੁਆਇੰਟਮੈਂਟਾਂ ਓਪਨ ਹੋਣੀਆਂ ਵਾ, ਪਰ ਕੱਲ੍ਹ ਵੀ ਅਪੁਆਇੰਟਮੈਂਟਾਂ ਜਿਹੜੀਆਂ ਵਾ ਫੈਮਿਲੀ ਵਾਲੀਆਂ ਓਪਨ ਨਹੀਂ ਹੋਈਆਂ। ਹੁਣ ਮੰਡੇ ਤੋਂ ਚਾਂਸ ਹੈਗੇ ਆ ਕਿ ਫੈਮਿਲੀ ਵਾਲੀਆਂ ਅਪੁਆਇੰਟਮੈਂਟ ਜਿਹੜੀ ਆ ਓਪਨ ਹੋਊਗੀ ਮੰਡੇ ਤੋਂ। ਉਸ ਤੋਂ ਆਪਾਂ ਪਹਿਲਾਂ ਕੁਝ ਵੀ ਨਹੀਂ ਕਹਿ ਸਕਦੇ, ਮੰਡੇ ਤੋਂ ਵੇਖਦੇ ਹਾਂ ਸ਼ਾਇਦ ਮੰਡੇ ਨੂੰ ਓਪਨ ਹੋ ਜਾਣ ਜਾਂ ਨੈਕਸਟ ਵੀਕ ਦੇ ਵਿੱਚ ਵਿੱਚ ਓਪਨ ਹੋਣ ਦੇ ਚਾਂਸ ਹੈਗੇ ਆ ਫੈਮਿਲੀ ਵਾਲੀਆਂ ਅਪੁਆਇੰਟਮੈਂਟ। ਠੀਕ ਹੈ ਮਿੱਤਰੋ, ਘਬਰਾਓ ਨਾ, ਜਿਹੜੇ ਵੀਰ ਭਰਾਵਾਂ ਨੂੰ ਅਪੁਆਇੰਟਮੈਂਟਾਂ ਮਿਲ ਗਈਆਂ ਵਾ, ਜੇਕਰ ਤੁਹਾਡਾ ਨੂਲਾ ਓਸਤਾ ਅਪਡੇਟ ਦੂਜਾ ਵਾ ਮਤਲਬ ਕਿ ਐਕਸਪਾਇਰ ਹੋਇਆ ਵਾ, ਤੁਸੀਂ ਘਬਰਾਓ ਨਾ, ਜਾਓ, ਤੁਹਾਡਾ ਵੀਜ਼ਾ ਲੱਗਣ ਦੇ ਚਾਂਸ ਹੈਗੇ ਹੀ ਹੈਗੇ ਵਾ। ਠੀਕ ਆ, ਤੇ ਇਸ ਵੀਡੀਓ ਵਿੱਚ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।